ਹਾਂ ਜੀ, ਨਮਸਕਾਰ। ਸੋ ਤੁਸੀਂ ਦੇਖ ਰਹੇ ਹੋ YouTube channel Only Truth 028। ਅੱਜ ਇੱਕ ਆਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜੋ ਰਾਸ਼ਨ ਡੀਪੂ ਹੋਲਡਰ ਨੇ, ਉਹਨਾਂ ਦੇ ਸੂਬਾ ਪ੍ਰਧਾਨ ਦੀ ਆਡੀਓ ਹੈ। ਆਪਾਂ ਕੀ ਕਰਦੇ ਹਾਂ, ਆਪਾਂ ਆਪਣਾ ਜੋ ਰਾਸ਼ਨ ਕਾਰਡ ਹੈ ਜਾਂ ਆਪਣਾ ਆਧਾਰ ਕਾਰਡ ਲੈ ਕੇ ਡੀਪੂ ਹੋਲਡਰ ਦੇ ਕੋਲ ਚਲੇ ਜਾਂਦੇ ਹਾਂ, ਆਪਣੀ ਕਣਕ ਪਵਾਈ ਤੇ ਆਪਣੇ ਘਰ ਨੂੰ ਤੁਰੇ ਆਉਂਦੇ ਹਾਂ। ਸੋ ਜੋ ਉਹਨਾਂ ਨੂੰ ਦਰਵੇਸ਼ ਮੁਸ਼ਕਲ ਆ ਰਹੀਆਂ ਨੇ, ਉਹਨਾਂ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ। ਸੋ ਸੂਬਾ ਪ੍ਰਧਾਨ ਜੀ ਨੇ ਇਸ ਆਡੀਓ ਰਾਹੀਂ ਆਪਣੀਆਂ ਆ ਰਹੀਆਂ ਦਰਵੇਸ਼ ਮੁਸ਼ਕਲਾਂ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਸੋ ਇਹ ਆਡੀਓ ਨੂੰ ਤੁਸੀਂ ਆਪ ਵੀ ਜ਼ਰੂਰ ਸੁਣਨਾ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਤੇ ਸਾਨੂੰ ਕਮ ਸੇ ਕਮ ਪਤਾ ਤਾਂ ਲੱਗ ਸਕੇ ਕਿ ਜੇ ਸਾਡੇ ਰਾਸ਼ਨ ਡੀਪੂ ਹੋਲਡਰ ਨੇ, ਉਹਨਾਂ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ ਤੇ ਉਹਨਾਂ ਦਾ ਮਤਲਬ ਕੀ ਸੋਲੂਸ਼ਨ ਕੀ ਹੈ ਤੇ ਕਿੱਦਾਂ ਉਹ ਹੱਲ ਹੋ ਸਕਦੀਆਂ ਨੇ। ਚਲੋ ਫਿਰ ਆਪਾਂ ਉਹ ਆਡੀਓ ਨੂੰ ਹੀ ਸੁਣਦੇ ਹਾਂ। Thank you.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕਾਂਜਲਾ, ਪੰਜਾਬ ਦੇ ਸਮੂਹ ਡੀਪੂ ਹੋਲਡਰ ਵੀਰੋ, ਮੈਨੂੰ ਬਹੁਤ ਫੋਨ ਆ ਰਹੇ ਨੇ ਵੀ 13 ਮਹੀਨਿਆਂ ਦਾ ਕੀ ਬਣਿਆ, ਮਸ਼ੀਨਾਂ ਖਰਾਬ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ 13 ਮਹੀਨਿਆਂ ਦਾ ਕਮਿਸ਼ਨ ਹੈ ਤੇ ਆਟੇ ਦੀ ਜਿਹੜਾ ਘਰ ਘਰ ਪਹੁੰਚਾਉਣਾ ਹੈ, ਉਹਦੇ ਲਈ ਅਸੀਂ ਤਕਰੀਬਨ ਚੰਡੀਗੜ੍ਹ 'ਚ ਹੀ ਗੇੜੇ ਤੇ ਗੇੜਾ ਸਾਡਾ, ਕਿਉਂਕਿ ਇੱਕ ਤਾਂ ਜਿਹੜਾ ਘਰ ਘਰ ਆਟਾ ਪਹੁੰਚਾਉਣਾ ਹੈ, ਉਹਨੂੰ ਰੋਕਣਾ ਹੈ। ਪੰਜਾਬ ਸਰਕਾਰ ਜਿਹੜੀਆਂ ਕੋਝੀਆਂ ਹਰਕਤਾਂ ਕਰਦੀ ਹੈ ਡੀਪੂ ਹੋਲਡਰਾਂ ਨਾਲ, ਰੁਜ਼ਗਾਰ ਖਤਮ ਕਰਨਾ ਚਾਹੁੰਦੀ ਹੈ। ਪੰਜਾਬ ਸਰਕਾਰ ਨੂੰ ਟੱਕਰ ਹੈ ਆਪਣੀ, ਉਹਨੂੰ ਵੰਡਣ ਨਹੀਂ ਦੇਣਾ ਤੇ ਰੱਬ ਕਿਰਪਾ ਕਰ ਦੂ, ਪ੍ਰਮਾਤਮਾ ਕਿਰਪਾ ਕਰੂ ਆਪਣੇ ਤੇ ਵੀ ਆਪਣੀ ਸਟੇ ਹੋ ਜੂਗੀ। ਦੂਸਰੀ ਗੱਲ ਰਹਿ ਗਈ 13 ਮਹੀਨਿਆਂ ਦੀ, ਕਿਉਂਕਿ ਜਿਹੜਾ ਧਰਨਾ ਤੀਗਾ ਆਪਣੀਆਂ ਮੰਗਾਂ ਦੇ ਸੰਬੰਧ 'ਚ ਲਾਇਆ ਤੀਗਾ, ਮੈਡਮ ਨੇ, ਡਾਇਰੈਕਟਰ ਸੈਕਟਰੀ ਸਾਹਿਬ ਨੇ, ਸਾਰਿਆਂ ਨੇ ਕਿਹਾ ਸੀ 25 ਮਹੀਨਿਆਂ ਦਾ ਤੁਹਾਡਾ ਕਮਿਸ਼ਨ ਮਿਲ ਜਾਊਗਾ। 12 ਮਹੀਨਿਆਂ ਦਾ ਜਿਹੜਾ 2 ਰੁਪਏ ਕਿਲੋ ਵਾਲੀ ਦੇ ਕਣਕ ਮੰਡੀ ਤੀ, ਉਹਦਾ ਕਮਿਸ਼ਨ ਆਪਾਂ ਨੂੰ ਮਿਲ ਗਿਆ ਸੀ। ਰਹਿ ਗਿਆ ਸੀ ਪ੍ਰਧਾਨ ਮੰਤਰੀ ਕਲਿਆਣ ਯੋਜਨਾ ਵਾਲਾ 13 ਮਹੀਨਿਆਂ ਦਾ। ਵੀਰੋ, ਬਹੁਤ ਜਲਦੀ, ਕਿਉਂਕਿ ਤਕਰੀਬਨ ਤਿੰਨ ਚਾਰ ਗੇੜੇ ਹਫ਼ਤੇ ਦੇ ਵਿੱਚ ਸਾਡੇ ਚੰਡੀਗੜ੍ਹ ਦੀ ਨੇ, ਕਿਉਂਕਿ ਇਹ ਤਾਂ ਹੈ ਨਹੀਂ ਵੀ ਧਰਨਾ ਲਾਇਆ ਤੇ ਵਾਪਸ ਮੁੜ ਆਏ। ਜਿਹੜੀਆਂ ਪੰਜਾਬ ਸਰਕਾਰ ਨੇ, ਮਹਿਕਮੇ ਨੇ ਆਪਣੀਆਂ ਮੰਗਾਂ ਮੰਨ ਲਈਆਂ, ਉਹਨੂੰ ਲਾਗੂ ਵੀ ਕਰਵਾਉਣਾ ਹੁੰਦਾ ਹੈ। ਉਹਦੇ ਅਸੀਂ ਹਰ ਹਫਤੇ ਤਿੰਨ ਚਾਰ ਗੇੜੇ ਸਾਡੇ ਚੰਡੀਗੜ੍ਹ ਦੇ ਲਾਉਣੇ ਲਾਉਣੇ ਤੇ, ਕਿਉਂਕਿ ਜਿਹੜਾ 12 ਮਹੀਨੇ ਦਾ ਪੈ ਗਿਆ ਤੇ 13 ਦਾ ਬਕਾਇਆ ਤੀਗਾ, ਉਹ ਪਵਾਉਣਾ ਹੈ। ਕੱਲੇ ਕੱਲੇ ਡੀਪੂ ਹੋਲਡਰ ਨੂੰ ਮਸ਼ੀਨ ਦਬਾਉਣੀ ਹੈ। ਜਿਹੜਾ ਕਮਿਸ਼ਨ ਦੇ ਵਿੱਚ ਹੈ, ਵੱਧ ਹੈ, ਉਹ ਵੀ ਕਰਵਾਉਣਾ ਹੈ। ਹੋਰ ਬਹੁਤ ਸਾਰੀਆਂ ਆਪਣੀਆਂ ਮੰਗਾਂ ਨੇਗੀਆਂ ਪੰਜਾਬ ਦੇ ਡਿਪੂ ਹੋਲਡਰਾਂ ਦੀਆਂ, ਕਿਉਂਕਿ ਜਿਹੜੇ ਘਰੇ ਬੈਠੇ ਨੇ ਉਹਨਾਂ ਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ ਵੀ ਪੰਜਾਬ ਦੇ ਡਿਪੂ ਹੋਲਡਰਾਂ ਦੀਆਂ ਮੰਗਾਂ ਕੀ ਨੇ, ਕੱਲੇ ਕੱਲੇ ਡਿਪੂ ਹੋਲਡਰ ਨੂੰ ਕੀ ਤਕਲੀਫ ਹੈ। ਉਹਨਾਂ ਨੂੰ ਇੱਕ ਅੱਧਾ ਪਰਸੈਂਟ ਵੀ ਨਹੀਂ ਪਤਾ, ਇੱਕ ਤਾਂ ਛੱਡੋ ਤੁਸੀਂ। ਕਿਉਂ ਉਹਨਾਂ ਨੂੰ ਤਾਂ ਇਹ ਚੱਕਰ ਇਹ ਹੈ, ਉਹ 50-60 ਕੁਆਂਟਲ ਕਣਕ ਬਚਾਉਂਦੇ ਨੇ, ਲੱਖ ਸਵਾ ਲੱਖ ਵੱਟਿਆ ਘਰੇ ਨੇ, ਉਹਨਾਂ ਨੇ ਦੂਜਿਆਂ ਦੀਆਂ ਸਮੱਸਿਆ ਤੋਂ ਕੀ ਲੈਣਾ। ਇਸ ਕਰਕੇ ਵੀਰੋ, ਪੰਜਾਬ ਦੇ ਡਿਪੂ ਹੋਲਡਰਾਂ ਦੀਆਂ ਸਮੱਸਿਆ, ਜਿਵੇਂ ਬਾਰਦਾਨੇ ਦਾ ਵਜਨ, ਬਾਰਦਾਨਾ ਜਦੋਂ ਇਹ ਮੰਗਦੇ ਨੇ, ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਿੰਦੇ ਨੇ ਵੀ ਸਾਨੂੰ ਚਿੱਠੀ ਦਿਖਾਓ ਜੀ। ਮੇਰੀ ਪੰਜ ਸੱਤ ਸੈਂਟਰਾਂ ਤੇ ਰੋਜ਼ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਫਿਰ ਮੈਨੂੰ ਚਿੱਠੀ ਜ਼ਰੂਰ ਦਿਖਾਉਣੀ ਪੈਂਦੀ ਹੈ, ਕਿਉਂਕਿ ਉਹ ਕਹਿਣਗੇ ਚਿੱਠੀ ਦਿਖਾਓ ਜੀ। ਨਾ ਬਾਰਦਾਨੇ ਦਾ ਵਜਨ ਦਿੰਦੇ ਨੇ ਤੇ ਨਾ ਬਾਰਦਾਨਾ ਦਿੰਦੇ ਨੇ ਤੇ ਨਾ ਅਨਲੋਡਿੰਗ ਦਿੰਦੇ ਨੇ, ਕਿਉਂਕਿ ਜਾਂ ਤਾਂ ਜਿਹੜੇ ਬਲਾਕ ਪ੍ਰਧਾਨ ਬਣੇ ਹੋਏ ਨੇ ਪਹਿਲਾਂ, ਉਹ ਆਪਦਾ ਕੰਮ ਕਰ ਜਾਂਦੇ ਨੇ, ਜਿਹੜੇ ਪਿਛਲੇ ਡਿਪੂ ਹੋਲਡਰ ਰਹਿ ਜਾਂਦੇ ਨੇ ਉਹ ਉੱਥੇ ਹੀ ਰਹਿ ਜਾਂਦੇ ਨੇ, ਵਿਚਾਰਿਆਂ ਨੂੰ ਕੋਈ ਉਹਨਾਂ ਨੂੰ ਹੱਕ ਨਹੀਂ ਮਿਲਦੇ। ਇਸ ਕਰਕੇ ਮੈਂ ਹਰ ਰੋਜ਼ ਦੋ ਚਾਰ ਡੀਐਫਐਸਸੀਆਂ ਨਾਲ, ਪੰਜ ਸੱਤ ਇੰਚਾਰਜਾਂ ਨਾਲ ਰੋਜ਼ ਗੱਲ ਕਰਨੀ ਪੈਂਦੀ ਹੈ, ਕਿਉਂਕਿ ਸਮੱਸਿਆ ਬਹੁਤ ਵੱਡੀਆਂ ਨੇ ਇਹ। ਪਰ ਜਿਹੜੇ ਘਰੇ ਬੈਠੇ ਨੇ ਜਾਂ ਆਡੀਓ ਪਾ ਦਿੰਦੇ ਨੇ ਘਰੇ ਬੈਠੇ, ਉਹਨਾਂ ਨੂੰ ਇਹ ਸਮੱਸਿਆ ਬਾਰੇ ਕੱਖ ਨਹੀਂ ਪਤਾ ਵੀ ਡਿਪੂ ਹੋਲਡਰ ਕਿੰਨੇ ਦੁਖੀ ਨੇ। ਪਰ ਮੈਂ ਵਿਸ਼ਵਾਸ ਦਿਵਾਉਣਾ ਪੰਜਾਬ ਦੇ ਡਿਪੂ ਹੋਲਡਰਾਂ ਨੂੰ ਵੀ ਕੱਲੇ ਕੱਲੇ ਮੁੱਦੇ ਤੇ ਲੜਾਈ ਲੜੀ ਜਾਊਗੀ, ਕੱਲਾ ਕੱਲਾ ਮੁੱਦਾ ਜਿਹੜਾ ਆਪਣਾ ਹੈਗਾ ਉਹ ਰੱਖ ਕੇ ਉਹਨੂੰ ਆਪਾਂ ਕਾਮਯਾਬ ਹੋਵਾਂਗੇ, ਉਹ ਆਪਦੇ ਪੱਖ 'ਚ ਕਰਾਂਗੇ। ਕਿਉਂਕਿ ਜਿਹੜੇ ਇੰਸਪੈਕਟਰ ਨੇ ਉਹ ਅੱਜ ਵੀ ਹਾਵੀ ਨੇ, ਉਹ ਲਵੀ ਨਹੀਂ ਲੱਗਣ ਦਿੰਦੇ। ਕਿਸੇ ਦੀ ਸਪਲਾਈ ਬੰਦ ਹੋ ਗਈ, 10 ਕਿਲੋਮੀਟਰ ਦੂਰ ਲਾ ਦਿੰਦੇ ਨੇ, ਉਧਰੋਂ 10,000 ਰੁਪਏ ਲੈ ਲੈਂਦੇ ਨੇ ਜਾਂ ਅੱਧ ਕਮਿਸ਼ਨ ਕਰ ਲੈਂਦੇ ਨੇ।
ਕਿਉਂਕਿ ਉਹ ਠੇਕੇਦਾਰ ਨੇ, ਠੇਕੇਦਾਰ ਰੁਪਈਏ ਦੇ ਦਿੰਦੇ ਨੇ ਜਾਂ ਉਹਨਾਂ ਨਾਲ ਅੱਧ ਕਰ ਲੈਂਦੇ ਨੇ। ਇਸ ਕਰਕੇ ਲੜਾਈਆਂ ਖਾਸੀਆਂ ਨੇ ਆਪਣੀਆਂ, ਇਹ ਘਰੇ ਬੈਠ ਕੇ ਨਹੀਂ ਲੜਨ ਵਾਲੀਆਂ। ਵੀਰੋ, ਡੀਪੂ ਹੋਲਡਰ ਵੀਰੋ, ਜਾਗੋ, ਅਸੀਂ ਤੁਹਾਡੇ ਅੱਗੇ ਹੈਗੇ ਆ, ਸਾਡੇ ਪਿੱਠ ਦੇ ਪਿੱਛੇ ਖੜ ਜਾਓ। ਜਿਹੜੀਆਂ ਇਹ ਕੋਈ ਵੀ ਇੰਸਪੈਕਟਰ ਧੱਕਾਸ਼ਾਹੀ ਕਰਦਾ ਹੈ ਜਾਂ ਡੀਪੂ ਹੋਲਡਰ ਜਿਹੜੇ ਠੇਕੇਦਾਰ ਨੇ ਉਹ ਧੱਕਾ ਕਰਦੇ ਨੇ, ਬਾਈ ਹੁਣ ਸਹਿਣ ਨਹੀਂ ਹੋਊਗਾ ਇਹ। ਬਹੁਤ ਤੁਹਾਡੀ ਤੁਸੀਂ ਕਰ ਲੀਆਂ, ਇੰਸਪੈਕਟਰਾਂ ਨੂੰ ਵੀ ਬੇਨਤੀ ਹੈ ਇਹ ਵੀ ਬਹੁਤ ਕੁਛ ਤੁਸੀਂ ਬਾਰਦਾਨਾ ਵੀ ਵੇਚਤਾ ਕਰੋੜਾਂ ਰੁਪਏ ਦਾ, ਵਜਨ ਵੀ ਕਰੋੜਾਂ ਰੁਪਈਆਂ ਦਾ ਤੁਸੀਂ ਰੱਖ ਲਿਆ ਤੇ ਜਿਹੜੀ ਅਨਲੋਡਿੰਗ ਬਣਦੀ ਹੈ ਉਹ ਵੀ ਤੁਸੀਂ ਰੱਖ ਲਈ। ਹੁਣ ਤੁਸੀਂ ਬਾਜ਼ ਆ ਜਾਓ, ਜਿਹੜਾ ਵੀ ਸਾਡਾ ਡੀਪੂ ਹੋਲਡਰ ਮੰਗਦਾ ਉਹਨੂੰ ਤੁਸੀਂ ਦੇਵੋ। ਜਿਹੜੀਆਂ ਚਿੱਠੀਆਂ ਨੇ ਉਹ ਮੈਂ ਤੁਹਾਨੂੰ ਦਿਖਾ ਦੂੰਗਾ ਜੇ ਤੁਹਾਨੂੰ ਲੋੜ ਹੈ। ਵੈਸੇ ਚਿੱਠੀ ਦੀ ਲੋੜ ਨਹੀਂ ਹੈਗੀ, ਮੇਰੇ ਕੋਲ ਬਹੁਤ ਹੈਗੀਆਂ ਚਿੱਠੀਆਂ, ਜਦੋਂ ਤੁਸੀਂ ਕਹੋਗੇ ਨਾ ਉਹਦੀ ਦਿੱਤੀ ਜਾਊਗੀ। ਹੁਣ ਰਹਿ ਗਈ 13 ਮਹੀਨਿਆਂ ਦੀ ਕਮਿਸ਼ਨ ਦੀ, ਜਿਹੜਾ ਪਹਿਲਾਂ ਟਾਈਮ ਲੱਗ ਗਿਆ ਪਾਉਣ ਵੇਲੇ ਦਿੱਕਤਾਂ ਆ ਗਈਆਂ, ਉਹ ਸਾਰੀਆਂ ਦੂਰ ਹੋ ਚੁੱਕੀਆਂ ਨੇ। ਐਤਕੀ ਜਦੋਂ ਕਮਿਸ਼ਨ ਆਪਣੇ ਡੀਐਫਐਸਸੀਆਂ ਦੇ ਅਕਾਊਂਟ ਦੇ ਵਿੱਚ ਆ ਗਏ, ਮਿੰਟੋ ਮਿੰਟੀ 13 ਮਹੀਨਿਆਂ ਦਾ ਕਮਿਸ਼ਨ ਪੈ ਜਾਊਗਾ। ਕਿਉਂਕਿ ਡੀਪੂ ਹੋਲਡਰ ਵੀਰ ਕਣਕ ਵੰਡੇ ਨੂੰ 25 ਮਹੀਨੇ ਹੋ ਗਏ ਤੇ ਉਧਰੋਂ ਦੀਵਾਲੀ ਆ ਗਈ ਤੀ, ਸਾਡੇ ਪੰਜਾਬ ਦੇ ਡੀਪੂ ਹੋਲਡਰਾਂ ਨੇ ਖੁਸ਼ੀ ਦੇ ਨਾਲ ਧੂਮ ਨਾਲ ਧਾਮ ਨਾਲ ਦੀਵਾਲੀ ਮਨਾਈ, ਕਿਉਂਕਿ ਉਸ ਪਰਮਾਤਮਾ ਨੇ ਕਿਰਪਾ ਕਰਤੀ। ਦੀਵਾਲੀ ਤੋਂ ਪਹਿਲਾਂ ਬਹੁਤ ਡੀਪੂ ਹੋਲਡਰਾਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨਾਂ ਨੇ ਡੀਐਫਐਸਸੀਆਂ ਦੇ ਜਾ ਕੇ ਸਿਰ ਤੇ ਬਹਿ ਗਏ, ਮਿੰਟੋ ਮਿੰਟੀ ਪਵਾ ਗਏ। ਤੇ ਉਹ ਜਿਹੜਾ ਹੁਣ 25 ਮਹੀਨਿਆਂ ਦਾ ਕਮਿਸ਼ਨ ਆਉਣਾ ਹੈ, 25 ਦਾ ਤੋਂ 13 ਦਾ ਰਹਿ ਗਿਆ, 12 ਦਾ ਆਉਣਾ ਹੈ। ਜਿਹੜੀ 3 ਮਹੀਨਿਆਂ ਦੀ ਕਣਕ ਵੰਡ ਰਿਹਾ, ਜਦੋਂ ਮਸ਼ੀਨਾਂ ਬੰਦ ਹੋ ਗਈਆਂ, ਇਹ ਵੀ ਬਹੁਤ ਜਲਦੀ ਪਵਾਇਆ ਜਾਊਗਾ। ਹੋ ਸਕਦਾ ਇੱਕ ਹਫ਼ਤੇ ਦੇ ਅੰਦਰ ਅੰਦਰ ਪਵਾਇਆ ਜਾਵੇ, ਜਦੋਂ ਵੰਡ ਖਤਮ ਹੋ ਗਈ। ਵੰਡ ਖਤਮ ਹੋਣ ਤੋਂ ਬਾਅਦ ਜੇ ਤਾਂ ਤੁਹਾਡੇ ਇੰਸਪੈਕਟਰ ਹੀ ਕਾਨਾ ਇੱਧਰ ਉੱਧਰ ਭਟਕਦੇ ਫਿਰਦੇ ਰਹੇ ਤਾਂ ਕੀ ਕਹਿਣਾ, ਨਹੀਂ ਮਿੰਟੋ ਮਿੰਟੀ ਆਪਾਂ ਕਮਿਸ਼ਨ 3 ਮਹੀਨਿਆਂ ਦਾ ਹੀ ਪਵਾ ਲਾਂਗੇ। ਤੇ ਜਿਹੜਾ 13 ਮਹੀਨਿਆਂ ਦਾ, ਜਿੰਨਾ ਤੱਕ ਇਹ ਪੈਂਦਾ ਨਹੀਂ ਅਸੀਂ ਚੰਡੀਗੜ੍ਹ ਹੀ ਰਹਾਂਗੇ। ਤੇ ਰਹਿ ਗਈ ਗੱਲ ਆਟੇ ਦੀ, ਡੀਪੂ ਬਚਾਉਣ ਦੀ, ਵੀਰੋ ਸਾਡੀ ਪੂਰੀ ਟੀਮ, ਸਾਡੇ ਜ਼ਿਲ੍ਹਾ ਪ੍ਰਧਾਨ ਪੂਰੀ ਜੱਦੋ ਜਹਿਦ ਕਰ ਰਹੇ ਨੇ। ਹਰ ਇੱਕ ਲੜਾਈ ਲੜਾਂਗੇ, ਕਿਉਂਕਿ ਹਰ ਮੁੱਦਾ ਹਾਈ ਕੋਰਟ ਦੇ ਵਿੱਚ ਨਹੀਂ ਜਾ ਸਕਦਾ।
ਇੱਕ ਅੱਧਾ ਹੋ ਸਕਦਾ ਹੈ ਜਿਹੜਾ ਕੋਈ ਸਿਰ ਦੇ ਉੱਤੋਂ ਦੀ ਪਾਣੀ ਲੰਘ ਜੇ, ਫੇਰ ਆਪਾਂ ਨੂੰ ਹਾਈ ਕੋਰਟ ਜਾਣਾ ਪੈਂਦਾ, ਜਿਵੇਂ ਆਟੇ ਵਾਸਤੇ ਆਪਾਂ ਹਾਈ ਕੋਰਟ ਪਹੁੰਚ ਚੁੱਕੇ ਹਾਂ। ਕਿਉਂਕਿ ਜਿਹੜੇ ਥੱਲੜੇ ਲੈਵਲ ਦੀਆਂ ਸਮੱਸਿਆ ਨੇ, ਉਹ ਯੂਨੀਅਨ ਆਪਦੇ ਲੈਵਲ ਤੇ ਕਰਾਉਂਦੀ ਹੈ, ਆਪਾਂ ਕਰਵਾ ਰਹੇ ਹਾਂ। ਕੋਈ ਵੀ ਸਮੱਸਿਆ ਹੋਵੇ, ਪੰਜਾਬ ਦੇ ਕਿਸੇ ਵੀ ਡੀਪੂ ਹੋਲਡਰ ਦੀ ਸਮੱਸਿਆ ਹੋਵੇ, ਉਹ ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੀ ਟੀਮ 24 ਘੰਟੇ ਤਿਆਰ ਰਹਿੰਦੀ ਹੈ। ਤੇ ਇੰਨੀ ਕੁ ਮੈਂ ਤੁਹਾਨੂੰ ਬੇਨਤੀਆਂ ਕਰਨੀਆਂ ਤੀਆਂ ਵੀ ਜਿਹੜੇ ਤੁਹਾਨੂੰ ਗੁੰਮਰਾਹ ਕਰਦੇ ਨੇ, ਕਿਸੇ ਨਾਲ ਫੋਟੋ ਖਿਚਾ ਕੇ ਜਾਂ ਇੱਕ ਆਡੀਓ ਪਾ ਕੇ ਕਹਿੰਦੇ ਨੇ ਅਸੀਂ ਐਂ ਕਰਤਾ ਜੀ, ਅਸੀਂ ਉਹ ਕਰਤਾ ਜੀ। ਬਾਈ ਜੀ, ਅਸੀਂ ਤਾਂ 24 ਘੰਟੇ ਚੰਡੀਗੜ੍ਹ ਹੀ ਰਹਿੰਦੇ ਹਾਂ। ਤੇ ਉਹ ਇੱਕ ਫੇਰ ਤੁਸੀਂ ਕਹਿ ਦਿੰਦੇ ਹੋ, ਤੁਸੀਂ ਰੋਜ਼ ਹੀ ਇਹੀ ਗੱਲ ਕਹਿ ਦਿੰਦੇ ਹੋ, ਕਰਾ ਕੇ 150 ਦਾ ਚਾਰਜ ਇੱਕ ਆਡੀਓ ਪਾਉਣ ਨਾਲ ਬਾਈ ਜੀ ਕੁਛ ਨਹੀਂ ਬਣਨਾ, ਇੱਥੇ ਵਰਕ ਮਾਰਨਾ ਕੁਛ ਨਹੀਂ ਬਣਨਾ। ਜੇ ਵਰਕ ਮਾਰਨੀ ਹੈ, ਜੇ ਤੁਹਾਡੇ 'ਚ ਹੈਗੀ ਆ ਮਾੜੀ ਮੋਟੀ, ਤਾਂ ਬਾਈ ਜੀ ਧੂਰੀ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਘੇਰ ਲਓ, ਸੰਗਰੂਰ ਦੇ ਵਿੱਚ ਕੋਠੀ ਘੇਰ ਲਓ, ਅਨਾਜ ਭਵਨ ਘੇਰ ਲਓ, ਖਜ਼ਾਨੇ ਮੰਤਰੀ ਨੂੰ ਘੇਰ ਲਓ, ਆਪਣੇ ਮੰਤਰੀ ਨੂੰ ਘੇਰ ਲਓ। ਪਰ ਵੀਰੋ, ਘਰੇ ਪਾ ਕੇ ਆਡੀਓ ਪਾਉਣ ਨਾਲ ਜਾਂ ਘਰੇ ਬੈਠੇ ਸਲਾਹਾਂ ਦੇਣ ਨਾਲ ਇੱਕ ਕੱਖ ਨਹੀਂ ਬਣਨਾ। ਹਰ ਰੋਜ਼ ਡੀਪੂ ਹੋਲਡਰਾਂ ਦੀਆਂ ਸਮੱਸਿਆ ਦਾ ਹੱਲ ਕਰਨਾ ਪੈਂਦਾ ਫੋਨ ਤੇ। ਤੁਸੀਂ ਇੱਕ ਘਰੇ ਬੈਠੇ ਆਡੀਓ ਪਾ ਕੇ ਲੋਕਾਂ ਨੂੰ ਗੁੰਮਰਾਹ ਕਰ ਦਿੰਦੇ ਹੋ। ਵੀਰੋ, ਇਹ ਆਡੀਓ ਅੱਜ ਵੀ ਪਾਉਣਗੇ। ਕਿਉਂ? ਜਦੋਂ ਮੈਂ ਸੱਚੀਆਂ ਗੱਲਾਂ ਕਹਿ ਦੇਣਾ, ਇਹਨਾਂ ਦੇ ਦੁੱਖ ਲੱਗਦਾ ਹੈ। ਇਸ ਕਰਕੇ ਇਹਨਾਂ ਦੀਆਂ ਗੱਲਾਂ ਦੇ ਵਿੱਚ ਆਉਣਾ ਨਹੀਂ। ਅਸੀਂ ਹਰ ਮੁੱਦੇ ਦੀ ਲੜਾਈ ਲੜ ਰਹੇ ਹਾਂ। ਪੰਜਾਬ ਸਰਕਾਰ ਜੋ ਮਰਜ਼ੀ ਕਰੇ, ਪਰ ਜਿਹੜਾ ਆਟਾ ਹੈ, ਡੀਪੂ ਹੋਲਡਰ ਖਤਮ ਕਰਨਾ ਚਾਹੁੰਦੀ ਹੈ, ਬਾਈ ਜੀ, ਸਾਨੂੰ ਜਿਹੜੀ ਮਰਜ਼ੀ ਕੁਰਬਾਨੀ ਕਰਨੀ ਪੈ ਜੇ, ਜਿਹੜੀ ਮਰਜ਼ੀ ਲੜਾਈ ਲੜਨੀ ਪੈ ਜੇ, ਅਸੀਂ ਲੜਾਈ ਲੜ ਰਹੇ ਹਾਂ ਤੇ ਲੜਾਂਗੇ। ਮਰਦੇ ਦਮ ਤੱਕ ਇਹ ਲੜਾਈਆਂ ਜਾਰੀ ਰਹਿਣਗੀਆਂ। ਇਸ ਕਰਕੇ ਅੱਜ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੀਟਿੰਗ ਕਰਨੀ ਸੀ। ਮੈਂ ਉਹਨਾਂ ਤੋਂ ਮਾਫੀ ਚਾਹੁੰਦਾ, ਕਿਉਂਕਿ ਅੱਜ ਸਾਡੇ ਜੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੇ ਡੀਐਸਪੀ ਸੇਖੋਂ ਸਾਹਿਬ ਵਿਜੀਲੈਂਸ ਦੇ ਰਿਟਾਇਰ ਹੋਏ ਨੇ ਤੇ ਉਹਨਾਂ ਨੇ ਨਸ਼ਾ ਵਿਰੋਧੀ ਅੱਜ ਕਨਵੈਕਸ਼ਨ ਹੈ ਇੱਥੇ ਸੰਗਰੂਰ 'ਚ। ਉਹਨਾਂ ਦਾ ਰਾਤ 9 ਵਜੇ ਫੋਨ ਆਇਆ ਵੀ ਤੁਸੀਂ ਪਹੁੰਚਣਾ ਹੀ ਪਹੁੰਚਣਾ ਆਪਦੀ ਟੀਮ ਲੈ ਕੇ। ਇਸ ਕਰਕੇ ਅੱਜ ਸਾਨੂੰ ਕੈਂਸਲ ਕਰਨੀ ਪੈ ਗਈ। ਟਾਈਮ ਕੱਲ੍ਹ ਦਾ ਦੇਣਾ ਪੈ ਗਿਆ ਐਤਵਾਰ ਨੂੰ, ਅੱਜ ਆਉਣਾ ਤੀ ਸ਼ਨੀਵਾਰ ਨੂੰ, ਪਰ ਮੈਂ ਉਹਨਾਂ ਤੋਂ ਮਾਫੀ ਚਾਹੁੰਦਾ ਵੀ ਕੱਲ੍ਹ ਨੂੰ ਸਹੀ ਤੁਹਾਡੇ ਕੋਲੇ 10:30, 11 ਵਜੇ ਮੈਂ ਪਹੁੰਚ ਜਾਊਂਗਾ ਕੋਟਕਪੂਰੇ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਤੇ ਅੱਜ ਉਹਨਾਂ ਨੇ ਬਹੁਤ ਮੇਰੇ ਤੇ ਪ੍ਰੈਸ਼ਰ ਪਾਇਆ ਵੀ ਤੁਸੀਂ ਆਉਣਾ ਹੀ ਆਉਣਾ ਸਾਡੀ ਮੀਟਿੰਗ ਦੇ ਵਿੱਚ, ਕਨਵੈਕਸ਼ਨ ਦੇ ਵਿੱਚ, ਵੀ ਇਹ ਕੈਂਸਲ ਕਰੋ, ਅੱਗੇ ਕਰ ਦਿਓ, ਪਰ ਤੁਸੀਂ ਸਾਡੇ ਕੋਲੇ ਪਹੁੰਚਣਾ ਹੈ। ਅੱਜ ਅਸੀਂ ਸੰਗਰੂਰ ਦੇ ਵਿੱਚ ਜਾ ਰਹੇ ਹਾਂ। ਇਸ ਕਰਕੇ ਅਸੀਂ 24 ਘੰਟੇ ਡਿਪੂ ਹੋਲਡਰਾਂ ਦੀਆਂ ਜਿਹੜੀਆਂ ਸਮੱਸਿਆ ਨੇ, ਉਹਨਾਂ ਦੇ ਹੱਕ ਲੈਣ ਵਾਸਤੇ 24 ਘੰਟੇ ਪੰਜਾਬ ਸਰਕਾਰ ਦੇ ਵਿਰੁੱਧ, ਮਹਿਕਮੇ ਦੇ ਵਿਰੁੱਧ ਲੜਾਈ ਸਾਡੀ ਜਾਰੀ ਹੈ। ਇੰਨੀਆਂ ਕੁ ਤੁਹਾਨੂੰ ਬੇਨਤੀਆਂ ਕਰਨੀਆਂ ਤੀਆਂ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਤੁਸੀਂ ਸਮੇਂ-ਸਮੇਂ ਤੇ ਸਾਡਾ ਸਾਥ ਦਿੰਦੇ ਹੋ। ਤੇ ਹੁਣ ਜਿਹੜੀ ਅਗਲੀ ਲੜਾਈ ਹੈ ਆਪਣੀ, ਕਣਕ ਜਲਦੀ ਤੋਂ ਜਲਦੀ ਵੰਡੋ, ਕਿਉਂਕਿ ਆਲ ਇੰਡੀਆ ਦੀ ਜਿਹੜੀ ਹੜਤਾਲ ਹੈ 1 ਤਰੀਕ ਤੋਂ ਹੋਣ ਜਾ ਰਹੀ ਹੈ। ਆਪਾਂ ਕਣਕ ਹੈ ਜਿਹੜੀ ਵੰਡ ਕੇ ਵਿਹਲੇ ਹੋ ਜਾਈਏ, ਫਿਰ ਆਪਾਂ ਧਰਨਿਆਂ ਤੇ ਹੜਤਾਲ ਤੇ ਆਲ ਇੰਡੀਆ ਦੀ ਆਪਾਂ ਨੂੰ ਜਿਹੜੀ ਕਾਲ ਆਊਗੀ, ਉਹਦੀ ਆਪਾਂ ਨੂੰ ਮਦਦ ਕਰਨੀ ਹੈ ਆਪਾਂ ਨੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।